ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਅੱਜ ਮੁੜ ਵੱਡੇ ਇਕੱਠ ਦਾ ਐਲਾਨ ਕੀਤਾ ਗਿਆ ਹੈ ਤੇ ਉੱਥੇ ਹੀ ਪ੍ਰਧਾਨ ਦੀ ਕਮਾਨ ਤੇ ਅੱਜ ਮੁੜ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਜੱਥਾ ਜਿਹੜਾ ਕਿ ਇੱਕ ਵੱਡਾ ਇਕੱਠ ਕਰੇਗਾ। ਵੱਡੀ ਖਬਰ ਹੈ ਜਿਹੜੀ ਕਿ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਮੁੱਖ ਰੱਖਦੇ ਹੋਏ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਜਥੇਬੰਦੀਆਂ ਇਕੱਤਰ ਹੋਣਗੀਆਂ ਤੇ ਜਿਸ ਨੂੰ ਲੈ ਕੇ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਦੂਜੇ ਪਾਸੇ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਕਿ ਸਿਹਤ ਦਿਨੋ ਦਿਨ ਵਿਗੜਦੀ ਨਜ਼ਰ ਆ ਰਹੀ ਹੈ ਤੇ ਕਿਸਾਨ ਜਥੇਬੰਦੀਆਂ ਚਿੰਤਤ ਨੇ। ਹੁਣ ਇੱਕ ਹੋਰ ਫੈਸਲਾ ਲਿਆ ਗਿਆ ਹੈ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪ੍ਰਧਾਨ ਸਾਹਿਬ ਦਾ ਕੀ ਕਹਿਣਾ ਹੈ।
ਅੱਜ ਦੀ ਮੋਦੀ ਹਕੂਮਤ ਵੀ ਦੇਸ਼ ਦੀਆਂ ਜਿਹੜੀਆਂ ਘੱਟ ਗਿਣਤੀਆਂ ਵਾ, ਉਹਨਾਂ ਤੇ ਹਮਲਾਵਰ ਆ। ਔਰ ਸਵਾਲ ਫਿਰ ਉੱਥੇ ਖੜੇ ਨੇ। ਇਹ ਤੋਂ ਗਾਹਾਂ ਮੁਗਲ ਹੋਣ ਚਾਹੇ ਅੰਗਰੇਜ਼ ਹੋਣ, ਵਿਦੇਸ਼ੀਆਂ ਦਾ ਕਬਜ਼ਾ ਸੀਗਾ ਸਾਡੀ ਧਰਤੀ ਦੇ ਉੱਤੇ। ਅੱਜ ਫੇਰ ਉਹ ਧਰਤੀ ਤੇ ਖਤਰਾ ਮੰਡਲਾ ਰਿਹਾ। ਅੱਜ ਕਾਰਪੋਰੇਟ, ਭਾਵੇਂ ਸੱਤਾ ਸਾਡੇ ਆਪਣੇ ਕਹੇ ਜਾਂਦੇ ਕਾਲੇ ਅੰਗਰੇਜ਼ਾਂ ਦੇ ਹੱਥ 'ਚ ਆ, ਜਿਹਨੂੰ ਕਿਹਾ ਜਾਂਦਾ ਵੀ ਇਹ ਵੋਟਾਂ ਦੇ ਥਰੂ ਆਪਾਂ ਆਪਣੀਆਂ ਸਰਕਾਰਾਂ ਚੁਣਦੇ ਆ, ਉਹ ਕਿੰਨੇ ਕੁ ਸਾਡੇ ਲਈ ਕੰਮ ਕਰਦੇ ਆ, ਨਹੀਂ ਕਰਦੇ ਆ, ਵੇਖਣ ਵਾਲੀ ਗੱਲ ਹੈਗੀ ਆ। ਇਸ ਕਰਕੇ ਸਵਾਲ ਉੱਥੇ ਦੇ ਉੱਥੇ ਖੜੇ ਨੇ। ਅੱਜ ਗੁਰੂ ਸਾਹਿਬ ਦੀ ਸਿੱਖਿਆ ਸੀ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਪਰ ਅੱਜ ਸਾਡੇ ਦੇਸ਼ ਦੇ ਹਾਕਮ ਇਹ ਗੱਲ ਕਹਿੰਦੇ ਆ ਵੀ ਬੰਦਾ ਕੱਪੜਿਆਂ ਤੋਂ ਪਛਾਣਿਆ ਜਾਂਦਾ ਵਾ। ਅੱਜ ਮਾਨਵਤਾ ਮੁੱਕਦੀ ਜਾ ਰਹੀ ਆ। ਤਾਂ ਇਸ ਵੇਲੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਤੇ ਚੱਲ ਕੇ ਹੀ ਸਫਲਤਾ ਮਿਲ ਸਕਦੀ ਆ। ਇਸ ਕਰਕੇ ਸਾਨੂੰ ਅੱਜ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਆ, ਉੱਥੇ ਗੁਰੂ ਸਾਹਿਬਾਨ ਦੀਆਂ ਸਿੱਖਿਆ ਦੇ ਅਨੁਸਾਰ ਜੇ ਜਿਊਣਾ ਜੀਨੇ ਆ, ਜੇ ਜ਼ਿੰਦਗੀ ਜੀਨੇ ਆ, ਮੈਨੂੰ ਨਹੀਂ ਲੱਗਦਾ ਕੋਈ ਅਸਫਲਤਾ ਸਾਡੀ ਰਹਿ ਜਾਵੇ। ਅੱਜ ਕਿਹਾ ਜਾਂਦਾ ਸੀ ਪੰਜਾਬ ਗੁਰੂਆਂ ਦੀ ਧਰਤੀ ਆ। ਅੱਜ ਇਸ ਗੁਰੂਆਂ ਦੀ ਧਰਤੀ ਤੇ ਜਿਵੇਂ ਨਸ਼ਾ ਵਿਕ ਰਿਹਾ, ਜਿਵੇਂ ਹਾਕਮ ਨਸ਼ਾ ਵੇਚ ਕੇ ਸਾਡੀਆਂ ਪੀੜ੍ਹੀਆਂ ਨੂੰ ਬਰਬਾਦ ਕਰ ਰਹੇ, ਵੀ ਵੱਡੇ ਸਵਾਲ ਨੇ। ਕਦੀ ਗੁਰੂ ਸਾਹਿਬ ਦਾ ਘੋੜਾ ਵੀ ਉਹਨਾਂ ਥਾਵਾਂ ਤੋਂ ਨਹੀਂ ਸੀ ਜਾਂਦਾ ਹੈਗਾ ਜਿੱਥੇ ਨਸ਼ਾ ਸੀਗਾ। ਅੱਜ ਨਸ਼ਿਆਂ ਦੀ ਭਰਮਾਰ ਆ ਤੇ ਇਹ ਵੀ ਸਵਾਲ ਨੇ, ਇਹ ਵੀ ਸੰਘਰਸ਼ ਬਾਕੀ ਆ ਸਾਡਾ। ਇਸ ਕਰਕੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਤੋਂ ਪ੍ਰੇਰਿਤ ਹੋ ਕੇ ਆਪਣੇ ਆਪ ਨੂੰ ਸੰਘਰਸ਼ਾਂ ਨੂੰ ਸਮਰਪਿਤ ਕਰੀਏ, ਸੰਘਰਸ਼ਾਂ ਵਾਲੇ ਪਾਸੇ ਚੱਲੀਏ, ਕਿਉਂਕਿ ਇਹ ਸਮੇਂ ਦੀ ਬਹੁਤ ਵੱਡੀ ਲੋੜ ਹੈਗੀ ਆ। ਭਰਾਵੋ, ਅੱਜ ਤਕਰੀਬਨ 42ਵਾਂ 43ਵਾਂ ਦਿਨ ਡੱਲੇਵਾਲ ਸਾਹਿਬ ਜੀ ਦੇ ਮਰਨ ਵਰਤ ਦਾ ਹੋ ਚੱਲਿਆ ਵਾ। ਸਾਡਾ ਅੰਦੋਲਨ ਅੱਜ 6 ਆ, 7 ਦਿਨਾਂ ਨੂੰ ਅਸੀਂ 11 ਮਹੀਨੇ ਪੂਰੇ ਕਰ ਲੈਣੇ ਆ। ਔਰ ਜਿਵੇਂ ਪੰਜਾਬੀਆਂ ਨੇ ਪੰਜਾਬ ਬੰਦ ਨੂੰ ਸਫਲ ਕੀਤਾ, ਮਹਾਪੰਚਾਇਤ ਖਨੌਰੀ ਵਾਲੀ ਨੂੰ ਲੱਖਾਂ ਲੋਕਾਂ ਨੇ ਪਹੁੰਚ ਕੇ ਸਹਿਯੋਗ ਦਿੱਤਾ, ਅੱਜ ਵੀ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਅਪੀਲ ਆ, ਨੇੜੇ ਦੇ ਜਿਹੜੇ ਇਲਾਕੇ ਆ ਉਹ ਸ਼ੰਭੂ ਬਾਰਡਰ ਤੇ ਪ੍ਰਕਾਸ਼ ਦਿਹਾੜੇ ਤੇ ਪਹੁੰਚੋ। ਸੋ ਇਹਦੇ ਵਾਸਤੇ ਅਸੀਂ ਧੰਨਵਾਦੀ ਆ ਤੁਹਾਡੇ ਸਾਰਿਆਂ ਦੇ।